ਮੁਕੇਰੀਆਂ ਦੀ ਬਲੱਡ ਮਸ਼ੀਨ ਵੈਲਫੇਅਰ ਸੋਸਾਇਟੀ ਵੱਲੋਂ ਆਜ਼ਾਦੀ ਦਿਹਾੜੇ ਨੂੰ ਸਮਰਪਿਤ 82ਵਾਂ ਖੂਨਦਾਨ ਕੈਂਪ ਸਿਵਲ ਹਸਪਤਾਲ ਮੁਕੇਰੀਆਂ ਵਿਖੇ ਲਗਾਇਆ ਗਿਆ, ਜਿਸ ਵਿੱਚ ਆਪ ਹਲਕਾ ਇੰਚਾਰਜ ਪ੍ਰੋਫੈਸਰ GS Multani, market committee ਦੇ ਚੇਅਰਮੈਨ ਹਰਜੀਤ ਸਿੰਘ ਸਹੋਤਾ, DSP Mukerian Kulwinder Singh Virk, SHO Mukerian SI Joginder Singh, SHO Hajipur inspector Harprem Singh, ਧਾਰਮਿਕ, ਸਮਾਜਿਕ ਅਤੇ ਸਿਆਸੀ ਆਗੂਆਂ ਵਿਸ਼ੇਸ਼ ਤੌਰ ਤੇ ਕੈਂਪ ਵਿੱਚ ਸ਼ਮੂਲੀਅਤ ਕਰ ਸੁਸਾਇਟੀ ਅਤੇ ਖੂਨਦਾਨ ਵੀਰਾਂ ਦਾ ਹੌਸਲਾ ਅਫਜ਼ਾਈ ਕੀਤੀ। ਇਸ ਮੌਕੇ ਹਸਪਤਾਲ ਦੇ SMO doctor Raman Kumar ਹੋਰਾਂ ਦੀ ਅਗਵਾਈ ਵਿੱਚ ਡਾਕਟਰਾਂ ਦੀ ਟੀਮ ਵੱਲੋਂ ਵੀ ਵਿਸ਼ੇਸ਼ ਸੇਵਾਵਾਂ ਨਿਭਾਈਆਂ ਗਈਆਂ। ਇਸ ਕੈਂਪ ਵਿੱਚ ਦੁਪਹਿਰ ਤੱਕ 250 ਦੇ ਕਰੀਬ ਯੂਨਿਟ ਦਾਨ ਕੀਤੇ ਗਏ ਅਤੇ ਸ਼ਾਮ ਤੱਕ 300 ਯੂਨਿਟ ਹੋਣ ਦੀ ਸੰਭਾਵਨਾ ਦੱਸੀ ਗਈ। ਇੱਥੇ ਵਿਸ਼ੇਸ਼ ਗੱਲ ਇਹ ਰਹੀ ਕਿ ਨੌਜਵਾਨ ਲੜਕੀਆਂ ਅਤੇ ਮਹਿਲਾਵਾਂ ਵੱਲੋਂ ਵੀ ਇਸ ਕੈਂਪ ਦੌਰਾਨ ਬੜੇ ਹੀ ਉਤਸ਼ਾਹ ਦੇ ਨਾਲ ਖੂਨਦਾਨ ਕੀਤਾ ਗਿਆ। ਇਸ ਮੌਕੇ ਸੁਸਾਇਟੀ ਆਗੂ ਸੌਰਵ ਸ਼ਰਮਾ ਨੇ ਦੱਸਿਆ ਕਿ ਪਿਛਲੇ 10 ਸਾਲ ਤੋਂ ਹੋਂਦ ਵਿੱਚ ਆਈ ਇਹ ਸੁਸਾਇਟੀ ਹੁਣ ਵੱਖ-ਵੱਖ ਸ਼ਹਿਰਾਂ ਵਿੱਚ ਖੂਨਦਾਨ ਕੈਂਪਾਂ ਰਾਹੀਂ 17,000 ਦੇ ਕਰੀਬ ਲੋੜਵੰਦਾਂ ਦੀ ਜਾਨ ਬਚਾ ਚੁੱਕੀ ਹੈ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਤੇ ਬਣੇ ਗਰੁੱਪ ਰਾਹੀਂ ਵੀ ਲੋੜਵੰਦ ਮਰੀਜ਼ਾਂ ਨੂੰ ਮੌਕੇ ਤੇ ਪੁੱਜ ਕੇ ਖੂਨ ਮੁਹੱਈਆ ਕਰਵਾਉਂਦੀ ਹੈ। ਉਹਨਾਂ ਕਿਹਾ ਕਿ ਦੇਸ਼ ਦੇ ਵੱਖ-ਵੱਖ ਸ਼ਹਿਰਾਂ ਵਿੱਚ ਉਹਨਾਂ ਦੀਆਂ ਗਠਿਤ ਸੁਸਾਇਟੀਆਂ ਸੇਵਾ ਕਰ ਰਹੀਆਂ ਹਨ। ਇਸ ਮੌਕੇ ਪਹਿਲੀ ਵਾਰ ਖੂਨਦਾਨ ਕਰਨ ਆਈ ਲੜਕੀ ਵੱਲੋਂ ਵੀ ਮਹਿਲਾਵਾਂ ਨੂੰ ਖੂਨਦਾਨ ਕਰਨ ਦੀ ਅਪੀਲ ਕਰਦਿਆਂ ਖੂਨਦਾਨ ਨੂੰ ਮਹਾਂਦਾਨ ਦੱਸਿਆ। ਇਸੇ ਤਰ੍ਹਾਂ ਪ੍ਰੋਫੈਸਰ GS Multani ਹੋਰਾਂ ਸੁਸਾਇਟੀ ਵੱਲੋਂ ਕੀਤੇ ਜਾ ਰਹੇ ਉਪਰਾਲੇ ਦੀ ਸ਼ਲਾਘਾ ਕਰਦਿਆਂ ਲੋਕਾਂ ਨੂੰ ਬਿਨਾਂ ਝਿਜਕਦੇ ਖੂਨਦਾਨ ਕਰਨ ਦੀ ਅਪੀਲ ਕੀਤੀ। ਸੁਸਾਇਟੀ ਆਗੂ ਸੌਰਵ ਸ਼ਰਮਾ ਵੱਲੋਂ ਖੂਨਦਾਨੀਆਂ ਅਤੇ ਹੌਸਲਾ ਅਫਜ਼ਾਈ ਕਰਨ ਪੁੱਜੇ ਧਾਰਮਿਕ, ਸਮਾਜਿਕ ਅਤੇ ਸਿਆਸੀ ਆਗੂਆਂ ਦਾ ਧੰਨਵਾਦ ਕੀਤਾ ਅਤੇ ਸਨਮਾਨਿਤ ਵੀ ਕੀਤਾ ਗਿਆ। ਸੁਸਾਇਟੀ ਵੱਲੋਂ ਦਾਨੀ ਸੱਜਣਾਂ ਲਈ ਫਲ, ਦੁੱਧ ਅਤੇ ਜੂਸ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਸਨ। News Charda Punjab ਦੇ ਲਈ ਧਰਮਚੰਦ, ਮੁਕੇਰੀਆਂ।
ਜੈ ਸ਼੍ਰੀ ਰਾਮ ਜੀ। 15 ਅਗਸਤ ਦੀ ਆਜ਼ਾਦੀ ਦਾ ਦਿਹਾੜਾ ਅੱਜ ਮੁਕੇਰੀਆਂ ਸਿਵਲ ਹਸਪੀਟਲ ਦੇ ਵਿੱਚ ਬਲੱਡ ਮਸ਼ੀਨ ਵੈਲਫੇਅਰ ਸੋਸਾਇਟੀ ਵੱਲੋਂ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਇਸ ਦਿਨ ਤੁਸੀਂ ਦੇਖ ਰਹੇ ਹੋ, ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਸਾਡੀ ਸੁਸਾਇਟੀ ਵੱਲੋਂ। ਆਲਮੋਸਟ 150 ਯੂਨਿਟ ਦੇ ਲਗਭਗ ਹੋ ਚੁੱਕੇ ਨੇ ਔਰ ਆਪਣਾ ਟਾਰਗੇਟ ਹੈ ਕਿ 250 ਯੂਨਿਟ ਅੱਜ ਆਪਾਂ ਕਲੈਕਟ ਕਰਾਂਗੇ। ਸੋ ਬਹੁਤ ਹੀ ਵਧੀਆ ਸਹਿਯੋਗ ਮਿਲ ਰਿਹਾ ਹੈ ਸ਼ਹਿਰ ਵਾਸੀਆਂ ਵੱਲੋਂ। ਸੋ ਮੇਰੀ ਸਾਰੇ ਵੀਰਾਂ ਔਰ ਭੈਣਾਂ ਅੱਗੇ ਗੁਜ਼ਾਰਿਸ਼ ਹੈ ਕਿ ਜਿਹੜਾ ਵੀ 18 ਸਾਲ ਤੋਂ ਲੈ ਕੇ 65 ਸਾਲ ਤੱਕ ਕੋਈ ਵੀ ਹੈਲਦੀ ਮਨੁੱਖ ਹੈਗਾ, ਕੋਈ ਵੀ ਹੈਲਦੀ ਬੰਦਾ ਹੈਗਾ, ਉਹ ਆਪਣਾ ਜਿੱਥੇ ਵੀ ਉਹਨੂੰ ਲਾਗੇ ਬਲੱਡ ਬੈਂਕ ਮਿਲਦਾ, ਉੱਥੇ ਜਾਵੇ, ਵੋਲੰਟਰੀ ਬਲੱਡ ਡੋਨੇਟ ਕਰੇ ਔਰ ਇਸ ਦਿਨ ਨੂੰ ਸੈਲੀਬ੍ਰੇਟ ਕਰੇ। Thank you.
ਮੇਰੇ ਵੱਲੋਂ ਅੱਜ 15 ਅਗਸਤ ਤੇ ਸਾਰਿਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਦੂਜਾ, ਮੁਕੇਰੀਆਂ ਵਿੱਚ ਬਲੱਡ ਮਸ਼ੀਨ ਵੈਲਫੇਅਰ ਸੋਸਾਇਟੀ ਮੁਕੇਰੀਆਂ ਦੇ ਨੌਜਵਾਨਾਂ ਵੱਲੋਂ ਇਹ 82ਵਾਂ ਖੂਨਦਾਨ ਕੈਂਪ ਜੋ ਮੁਕੇਰੀਆਂ ਵਿੱਚ ਲਗਾਇਆ ਗਿਆ ਹੈ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। 150 ਯੂਨਿਟ ਦੇ ਲਗਭਗ ਹੁਣ ਤੱਕ ਕਲੈਕਸ਼ਨ ਹੋ ਚੁੱਕੀ ਹੈ, ਜਿਹਦੇ 'ਚ ਮੇਰੀਆਂ ਭੈਣਾਂ, ਛੋਟੇ ਮੇਰੀਆਂ ਬੇਟੀਆਂ, ਕਪਲਸ, ਜਵਾਨ ਮੁੰਡੇ, ਕੁੜੀਆਂ ਆਪ ਅੱਗੇ ਆ ਕੇ ਆਪ ਮੁਹਾਰੇ ਬਲੱਡ ਡੋਨੇਟ ਕਰ ਰਹੀਆਂ। ਰਕਤਦਾਨ ਮਹਾਦਾਨ। ਰਕਤ ਜਦੋਂ ਆਪਾਂ ਦਾਨ ਕਰਦੇ ਹਾਂ, ਕੁਝ ਵੀ ਨਹੀਂ ਜਾਂਦਾ, ਹਫ਼ਤੇ 'ਚ ਰਕਤ ਫਿਰ ਪੂਰਾ ਹੋ ਜਾਂਦਾ, ਖੂਨ ਪੂਰਾ ਹੋ ਜਾਂਦਾ ਹੈ, ਪਰ ਇਹਦੇ ਨਾਲ ਕਈ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ।
ਮੈਂ ਫਸਟ ਟਾਈਮ ਬਲੱਡ ਡੋਨੇਟ ਕੀਤਾ ਹੈ। ਇਹ ਮੇਰੇ ਫੈਮਿਲੀ ਨੇ ਮੈਨੂੰ ਕਿਹਾ ਸੀਗਾ ਕਿ ਤੁਸੀਂ ਬਲੱਡ ਡੋਨੇਟ ਕਰੋ, ਇਹਦੇ ਵਿੱਚ ਕੁਝ ਵੀ ਨਹੀਂ ਹੁੰਦਾ। ਤੇ ਮੇਰੀ ਫੈਮਿਲੀ ਨਿਰੰਕਾਰੀ ਫੈਮਿਲੀ ਨੂੰ ਬਿਲੋਂਗ ਕਰਦੀ ਹੈ। ਤਾਂ ਸਾਡੇ ਸਤਿਗੁਰੂ ਬਾਬਾ ਜੀ ਨੇ ਬਲੱਡ ਡੋਨੇਸ਼ਨ ਕੈਂਪ ਇਹ ਚਲਾਇਆ ਸੀ। ਉਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਰਕਤ ਹੈ ਉਹ ਨਾਲੀਆਂ ਦੇ ਵਿੱਚ ਨਹੀਂ, ਨਾੜੀਆਂ ਦੇ ਵਿੱਚ ਵਹਿਣਾ ਚਾਹੀਦਾ ਹੈ। ਤੋ ਇਹੀ ਪ੍ਰੇਰਨਾ ਮੇਰੇ ਘਰਦਿਆਂ ਨੇ ਮੈਨੂੰ ਦਿੱਤੀ ਔਰ ਮੇਰੇ ਸਤਿਗੁਰ ਨੇ ਮੈਨੂੰ ਦਿੱਤੀ ਤੇ ਮੈਂ ਅੱਜ first time blood donation camp attend ਕੀਤਾ। ਬਹੁਤ ਹੀ ਵਧੀਆ ਲੱਗਾ। ਇੱਕ ਹੁੰਦੀ ਹੈ ਕਿ ਡਰ ਹੈ ਕਿ ਕੁਝ ਹੋ ਜਾਣਾ ਜਾਂ ਕਮਜ਼ੋਰੀ ਆ ਜਾਣੀ, ਇੱਦਾਂ ਨਹੀਂ, ਕੁਝ ਵੀ ਨਹੀਂ ਹੁੰਦਾ। ਸਗੋਂ ਸਾਨੂੰ ਗੋਡ ਬਲੈਸ ਕਰਦਾ ਹੈ ਕਿ ਜਦੋਂ ਅਸੀਂ ਬਲੱਡ ਦਿੰਦੇ ਹਾਂ, ਸਾਡੇ 'ਚ ਹੋਰ ਪਾਵਰਸ ਆ ਜਾਂਦੀਆਂ ਹੈ। ਤਾਂ ਮੇਰੀ ਇਹੀ ਅਪੀਲ ਹੈ ਸਾਡੇ ਭੈਣ ਭਰਾ, ਖਾਸ ਕਰ ਨੌਜਵਾਨਾਂ ਨੂੰ, ਕਿ ਉਹ ਬਲੱਡ ਡੋਨੇਸ਼ਨ ਕੈਂਪ ਜ਼ਰੂਰ ਅਟੈਂਡ ਕਰਨ ਤੇ ਕਿਸੇ ਦੀ ਲਾਈਫ ਬਚ ਸਕੇ। ਸਾਡੇ ਪਰਿਵਾਰ ਦੇ ਵਿੱਚ ਟੋਟਲ ਚਾਰ ਮੈਂਬਰਸ ਸੀਗੇ। ਹੁਣ ਸਾਡੇ ਪਰਿਵਾਰ ਦੇ ਵਿੱਚ ਤਿੰਨ ਮੈਂਬਰਸ ਹਨ। ਫਸਟਲੀ ਮੇਰੀ ਮੰਮਾ ਜੀ, ਇਹਨਾਂ ਨੇ ਛੇ ਵਾਰੀ ਬਲੱਡ ਡੋਨੇਟ ਕਰ ਦਿੱਤਾ ਹੈ। ਉਸ ਤੋਂ ਬਾਅਦ ਮੇਰੇ ਬ੍ਰਦਰ, ਉਹਨਾਂ ਨੇ 10 ਵਾਰੀ ਡੋਨੇਟ ਕਰ ਦਿੱਤਾ ਹੈ ਤੇ ਮੇਰੇ ਫਾਦਰ ਸਾਹਿਬ, ਉਹਨਾਂ ਨੇ ਤਾਂ ਬਹੁਤ ਵਾਰੀ ਹੀ ਡੋਨੇਟ ਕੀਤਾ ਹੈ ਬਲੱਡ, 15-20 ਵਾਰੀ ਡੋਨੇਟ ਕਰ ਚੁੱਕੇ ਨੇ। ਤੇ ਇਹ ਮੇਰੇ ਚਾਚੂ ਜੀ ਨੇ, ਇਹਨਾਂ ਨੇ ਵੀ 10-15 ਵਾਰੀ ਬਲੱਡ ਡੋਨੇਟ ਕਰ ਦਿੱਤਾ ਹੈ।